Punjab Zone TV channel ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਬਲਦੀਪ ਸਿੰਘ ਕੰਗ ਤੇ ਇਸ ਵੇਲੇ ਮੇਰੇ ਨਾਲ ਕਿਸਾਨ ਆਗੂ BKU ਦੋਆਬਾ ਦੇ ਪ੍ਰੈਜ਼ੀਡੈਂਟ ਮਨਜੀਤ ਸਿੰਘ ਰਾਏ ਜੀ ਜੁੜੇ ਹੋਏ ਨੇ। ਰਾਏ ਸਾਹਿਬ, ਬਹੁਤ ਸਵਾਗਤ ਹੈ। ਤੇ ਨਾਲ ਦੀ ਨਾਲ ਐਡਵੋਕੇਟ ਚਰਨਪਾਲ ਸਿੰਘ ਬਾਗੜੀ ਜੀ ਵੀ ਜੁੜੇ ਹੋਏ ਨੇ। ਬਾਗੜੀ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ Punjab Zone TV channel ਤੇ।
ਜੀ, ਜੀ। ਜੀ, ਜੀ, thank you.
ਸਭ ਦਰਸ਼ਕਾਂ ਨੂੰ ਪਤਾ ਹੈ, ਹਾਲਾਤ ਤੋਂ ਜਾਣੂ ਨੇ ਸਾਰੇ ਦਰਸ਼ਕ। ਪੰਜਾਬ ਦੇ ਵਿੱਚ ਇੰਨੇ ਦਿਨੀਂ ਜਿਹੜੇ ਹੜ੍ਹ ਦੇ ਹਾਲਾਤ ਬਣੇ ਹੋਏ ਨੇ, ਲੋਕ ਪਰੇਸ਼ਾਨ ਨੇ, ਦੁਖੀ ਨੇ ਤੇ ਮਦਦ ਹਾਲਾਂਕਿ ਪੰਜਾਬੀ ਆਪੋ ਆਪਣੇ ਪੱਧਰ ਤੇ ਜਿਹੜਾ ਪਹੁੰਚ ਕੇ ਕਰ ਰਹੇ ਨੇ, ਜਿਹਦੇ ਜਿਹਦੇ ਤੱਕ ਇਹ ਗੱਲਬਾਤ ਜਿਹੜੀ ਹੈ ਜੋ ਹੜ੍ਹਾਂ ਦੀ ਉਹ ਪਹੁੰਚ ਰਹੀ ਹੈ, ਚਾਹੇ ਉਹ ਫਿਲਮੀ ਸਿਤਾਰੇ ਹੋਣ ਜਾਂ ਹੋਰ ਲੋਕ ਹੋਣ, ਸਭ ਤਮਾਮ ਲੋਕ ਜਿਹੜੇ ਆ ਪਹੁੰਚ ਕੇ ਮਦਦ ਕਰ ਰਹੇ ਨੇ। ਪਰ ਸਰਕਾਰ ਕਿੱਥੇ ਹੈਗੀ ਹੈ, ਇਹ ਸਵਾਲ ਜਿਹੜਾ ਉਹ ਬਾਰ-ਬਾਰ ਉੱਠ ਰਿਹਾ ਹੈਗਾ। ਪਰ ਖੈਰ, ਅੱਜ ਕਹਿ ਲਓ ਕਿ ਅਗਸਤ ਦੇ ਸ਼ੁਰੂ ਤੋਂ, 15 ਅਗਸਤ ਤੋਂ ਪਹਿਲਾਂ ਤੋਂ ਜਿਹੜੇ ਹੜ੍ਹ ਦੀ ਸਥਿਤੀ ਪੰਜਾਬ ਦੇ ਵਿੱਚ ਬਣੀ ਹੋਈ ਹੈ, ਪਰ ਤਕਰੀਬਨ ਤਕਰੀਬਨ ਅੱਜ ਮਹੀਨੇ ਬਾਅਦ ਕਹਿ ਸਕਦੇ ਹੋ ਕਿ ਸਰਕਾਰ ਨੇ ਕੁਝ ਐਲਾਨ ਕੀਤੇ ਨੇ ਇਹਨਾਂ ਹੜ੍ਹ ਪੀੜਤਾਂ ਦੇ ਲਈ। ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ, ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ, ਤੇ ਉੱਥੋਂ ਹੀ ਉਹਨਾਂ ਨੇ ਕੈਬਨਿਟ ਦੀ ਬੈਠਕ ਲਈ ਤੇ ਬੈਠਕ ਲੈਣ ਤੋਂ ਬਾਅਦ ਜਿਹੜੇ ਫੈਸਲੇ ਉਹਦੇ ਚ ਕੀਤੇ, ਉਹ ਜਿਹੜੇ ਆ ਉਹ ਰੱਖੇ ਹੈਗੇ ਆ। ਰਾਏ ਸਾਹਿਬ, ਸਭ ਤੋਂ ਪਹਿਲੀ ਟਿੱਪਣੀ ਇਹਦੇ ਉੱਪਰ, ਮੈਂ ਫੈਸਲਿਆਂ ਦੇ ਉੱਪਰ ਜ਼ਰੂਰ ਗੱਲਬਾਤ ਕਰੂੰਗਾ। ਪਹਿਲੀ ਟਿੱਪਣੀ ਤਾਂ ਇਹ ਹੈ ਕਿ ਤਕਰੀਬਨ ਤਕਰੀਬਨ 20-25 ਦਿਨ ਬਾਅਦ ਸਰਕਾਰ ਦੀ ਜਾਗ ਖੁੱਲ੍ਹੀ ਹੈਗੀ ਹੈ ਤੇ ਸਰਕਾਰ ਨੇ ਕੁਝ ਐਲਾਨ ਜਿਹੜੇ ਆ ਕੀਤੇ ਆ ਤਾਂ ਕਿ ਲੋਕਾਂ ਦਾ ਮਨ ਜਿਹੜਾ ਉਹ ਠਹਿਰ ਸਕੇ। ਕੀ ਇਸ ਨੂੰ ਇਸ ਨਾਲ ਜੋੜਿਆ ਜਾ ਸਕਦਾ? ਕਿਉਂਕਿ ਇੱਕ ਪਾਸੇ ਪ੍ਰਧਾਨ ਮੰਤਰੀ ਦਾ ਦੌਰਾ ਜਿਹੜਾ ਉਹ 9 ਤਰੀਕ ਦਾ, ਯਾਨੀ ਕਿ ਭਲਕੇ ਦਾ ਹੈਗਾ, ਤੇ ਉਸ ਤੋਂ ਪਹਿਲਾਂ ਪੰਜਾਬ ਸਰਕਾਰ ਆਪਣੇ ਨੰਬਰ ਜਿਹੜੇ ਆ ਕੁਝ ਕਾਇਮ ਕਰਨਾ ਚਾਹੁੰਦੀ ਸੀ।
ਹਾਂ, ਬਿਲਕੁਲ, ਬਿਲਕੁਲ ਬਲਦੀਪ ਜੀ। ਦੇਖੋ, ਇਹ ਮੈਂ ਜੋ ਸਮਝਦਾ ਕਿ ਮੁੱਖ ਮੰਤਰੀ ਜੀ ਜ਼ੇਰੇ ਇਲਾਜ ਨੇ, ਉਹ ਕਹਿੰਦੇ ਨੇ ਤਬੀਅਤ ਨਹੀਂ ਠੀਕ, ਤੇ ਫਿਰ ਉਹ ਜਲਦਬਾਜ਼ੀ ਚ ਉੱਠ ਕੇ ਅਨਾਉਂਸਮੈਂਟ ਕਰਦੇ ਨੇ ਕਿ ਅਸੀਂ ਹੜ੍ਹ ਪੀੜਤਾਂ ਵਾਸਤੇ, ਹੜ੍ਹ ਪ੍ਰਭਾਵਿਤ ਏਰੀਆ ਵਾਸਤੇ ਅੱਜ ਜਿਹੜੇ ਫੈਸਲੇ ਕੀਤੇ ਆ। ਔਰ ਮੈਂ ਇਹ ਸਮਝਦਾ ਵੀ ਇਹਦੇ ਵਿੱਚ ਇਹ ਹੋੜ ਲੱਗੀ ਹੋਈ ਆ ਵੀ ਆਮ ਆਦਮੀ ਪਾਰਟੀ ਨੂੰ ਲੱਗਿਆ ਵੀ ਜੇ ਪ੍ਰਾਈਮ ਮਿਨਿਸਟਰ ਆ ਕੇ ਕੱਲ੍ਹ ਕੋਈ ਅਨਾਉਂਸਮੈਂਟ ਕਰ ਜਾਂਦੇ ਆ ਤਾਂ ਸ਼ਾਇਦ ਅਸੀਂ ਪਛੜ ਜਾਵਾਂਗੇ, ਜਦ ਕਿ ਦੋਵੇਂ ਹੀ ਸਰਕਾਰਾਂ, ਬਲਦੀਪ ਜੀ, ਬਹੁਤ ਜ਼ਿਆਦਾ ਪਛੜੀਆਂ ਹੋਈਆਂ ਨੇ। ਜਿਵੇਂ ਤੁਸੀਂ ਦੱਸਿਆ ਵੀ ਮਹੀਨਾ ਹੋ ਗਿਆ ਔਰ ਲਗਭਗ ਅੱਜ ਇਹ ਤਾਂ ਕਹਿ ਸਕਦੇ ਹਾਂ ਕਿ 15 ਦਿਨਾਂ ਤੋਂ ਪਾਣੀ 'ਚ ਹੀ ਘੁੰਮ ਰਹੇ ਲੋਕ, ਤੇ ਇਹ ਬਹੁਤ ਸਾਰੇ ਡੰਗਰ ਪਸ਼ੂ ਚਲੇ ਗਏ, ਬਹੁਤ ਸਾਰੀਆਂ ਜਾਨਾਂ ਚਲੀਆਂ ਗਈਆਂ, ਵੱਡੇ ਨੁਕਸਾਨ ਹੋਏ ਆ, ਮਕਾਨ ਢਹਿ ਗਏ ਲੋਕਾਂ ਦੇ, ਬੰਨਾਂ ਦੇ ਉੱਪਰ ਬੈਠੇ ਆ। ਮੈਂ ਜਾ ਕੇ ਵੇਖ ਕੇ ਆਇਆ ਕਿ ਡੰਗਰ ਪੌਲਾ ਜਿਹੜਾ ਕੋਈ ਬਚਿਆ, ਉਹ ਬੰਨਾਂ ਦੇ ਉੱਪਰ ਬੰਨ੍ਹ ਕੇ ਤਰਪਾਲਾਂ ਪਾ ਕੇ ਬੈਠੇ ਆ ਬੜੇ ਮੰਦੜੇ ਹਾਲਾਂ ਦੇ ਵਿੱਚ। ਤੇ ਅੱਜ ਮੁੱਖ ਮੰਤਰੀ ਜੀ ਜਲਦਬਾਜ਼ੀ 'ਚ ਅਨਾਉਂਸਮੈਂਟ ਕਰਦੇ ਆ, ਜਿਹੜੀ ਕਿ ਉਹ ਵੀ ਅਸੀਂ ਕਹਿੰਦੇ ਆ ਵੀ ਅਸੀਂ ਉਹਨੂੰ ਕਬੂਲ ਨਹੀਂ ਕਰਦੇ, ਕਿਉਂਕਿ ਸਾਡੀ ਮੰਗ ਜਿਹੜੀ, ਜਿਵੇਂ ਮੈਂ ਹੁਣ ਵਕੀਲ ਸਾਹਿਬ ਨੇ ਜੋ ਬੋਲਿਆ ਮੈਂ ਸੁਣਿਆ, ਅਸੀਂ ਪਹਿਲਾਂ ਹੀ ਇਹ ਮੰਗ ਰੱਖੀ ਹੋਈ ਆ ਵੀ 1 ਕਰੋੜ ਰੁਪਈਆ ਤੇ ਇੱਕ ਜੀਅ ਨੂੰ ਨੌਕਰੀ ਔਰ 70,000 ਰੁਪਈਆ ਪਰ ਏਕੜ ਝੋਨੇ ਦਾ, 1 ਲੱਖ ਪਰ ਏਕੜ ਗੰਨੇ ਵਾਲੇ ਨੂੰ, ਔਰ ਜਿਹੜਾ ਡੰਗਰ ਹੈ ਮੱਝਾਂ ਦਾ, ਪਸ਼ੂਆਂ ਦਾ, ਉਹ 1.25 ਲੱਖ ਰੁਪਈਆ, ਔਰ ਜਿਹੜੇ ਘਰ ਹੈ ਉਹਨਾਂ ਦਾ ਟੋਟਲ ਐਸਟੀਮੇਟ ਲਾ ਕੇ ਫੌਰੀ ਤੌਰ ਤੇ ਉਹਨਾਂ ਨੂੰ ਰਾਹਤ ਦਿੱਤੀ ਜਾਵੇ, ਜਿਹੜਾ ਕਿ ਸਰਕਾਰ ਨੇ ਹਜੇ ਨਾ ਕੋਈ ਡੰਗਰ ਪੌਲੇ ਦਾ ਅਨਾਉਂਸ ਕੀਤਾ, ਨਾ ਕੋਈ ਮਕਾਨਾਂ ਦਾ ਕਿਹਾ ਵੀ ਅਸੀਂ ਕੀ ਕਰ ਰਹੇ ਹਾਂ, ਤੇ ਕੇਵਲ ਇਹ ਕਹਿ ਦੇਣਾ ਕਿ 20,000 ਰੁਪਈਆ ਪ੍ਰਤੀ ਏਕੜ ਅਸੀਂ ਦੇ ਰਹੇ ਹਾਂ ਤੇ 4 ਲੱਖ। ਮੈਂ ਸਮਝਦਾ ਮਨਦੀਪ ਜੀ, ਦੇਖੋ ਕੀ ਸੋਚ ਹੈ ਸਾਡੀ ਸਰਕਾਰ ਦੀ ਵੀ ਜਦੋਂ ਅੱਗੇ ਇੱਧਰ ਮਜੀਠੇ ਵਾਲਾ ਉਹ ਕਾਂਡ ਵਾਪਰਿਆ ਸੀ ਜ਼ਹਿਰੀਲੀ ਸ਼ਰਾਬ ਵਾਲਾ ਉੱਥੇ 10-10 ਲੱਖ ਅਨਾਉਂਸ ਕੀਤਾ।
ਜੀ,
ਹਾਲਾਂਕਿ ਉਹ ਵੀ ਅਸੀਂ ਸਮਝਦੇ ਸੀ ਵੀ ਘੱਟ ਹੈ। ਜ਼ਹਿਰੀਲੀ ਸ਼ਰਾਬ ਜਿਹੜੇ ਉੱਥੇ ਵੇਚਦੇ ਨੇ ਉਹ ਸਰਕਾਰ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ, ਉਹ ਸਰਕਾਰ ਵੀ ਦੋਸ਼ੀ ਹੈ। ਪਰ ਅੱਜ ਜਿਹੜੇ ਲੋਕ ਸਰਕਾਰ ਦੀ ਨਲਾਇਕੀ ਕਰਕੇ, ਅਸੀਂ ਕਹਿੰਦੇ ਮਿਸਮੈਨੇਜਮੈਂਟ, ਇੱਕ ਤਾਂ ਇਹ ਗੱਲ ਵਕੀਲ ਸਾਹਿਬ ਦੀ ਠੀਕ ਆ ਵੀ ਇਹ ਸ਼ੱਕ ਦੇ ਘੇਰੇ 'ਚ ਆ ਵੀ ਇਹ ਮੈਨ ਮੇਡ ਤਾਂ ਨਹੀਂ, ਇਹ ਕਲੀਅਰ ਹੈ ਵੀ ਇੰਨਾ ਪਾਣੀ ਇਕੱਠਾ ਕਰ ਲੈਣਾ ਫਿਰ ਉਹਨੂੰ ਛੱਡਣਾ। ਤਾਂ ਪਰ ਜੇ ਸਰਕਾਰ ਇੱਥੇ ਵੀ ਆ ਜਾਵੇ ਵੀ ਨਹੀਂ ਜੀ ਇਹ ਮੈਨ ਮੇਡ ਨਹੀਂ ਹੈਗਾ, ਤਾਂ ਫੇਰ ਵੀ ਮਿਸਮੈਨੇਜਮੈਂਟ ਤਾਂ ਹੈ ਨਾ। ਇਹਦੇ ਲਈ ਦੋਸ਼ੀ ਕੌਣ ਹੈ? ਦੋਸ਼ ਸਰਕਾਰ ਦਾ, ਸਰਕਾਰ ਦੇ ਅਧਿਕਾਰੀਆਂ ਦਾ, ਤੇ ਭੁਗਤੇ ਫਿਰ ਕੌਣ? ਕਿਸਾਨ, ਮਜ਼ਦੂਰ, ਆਮ ਲੋਕ। ਤੇ ਉਹ ਫਿਰ ਦੋਸ਼ੀ ਨੂੰ ਸਜ਼ਾ ਜਿਹੜੀ ਬਣਦੀ ਦੇਣੀ ਚਾਹੀਦੀ ਕਿ ਨਹੀਂ ਉਹਨਾਂ ਨੂੰ, ਅਫਸਰਾਂ ਨੂੰ? ਤੇ ਦੂਸਰੀ ਗੱਲ, ਉਹਦਾ ਪੂਰਾ ਹਰਜਾਨਾ ਜਿਹੜਾ ਉਹ ਸਰਕਾਰ ਨੂੰ ਦੇਣਾ ਚਾਹੀਦਾ ਕਿ ਨਹੀਂ? ਸੋ ਉਹ ਕਰੋੜ ਰੁਪਈਆ ਵੀ ਘੱਟ ਹੈ ਮੈਂ ਤਾਂ ਕਹਾਂਗਾ। ਸੋ ਇਸ ਕਰਕੇ ਇਹ ਬਿਲਕੁਲ ਜਿਹੜੀ ਗੱਲ ਮਨਦੀਪ ਜੀ, ਇਹ ਸਰਕਾਰ ਜਿਹੜੀ ਆ ਕੇਵਲ ਜਲਦਬਾਜ਼ੀ 'ਚ ਤੁਰੰਤ ਫਟਾਫਟ ਪਏ ਹੁਣ ਪ੍ਰਾਈਮ ਮਿਨਿਸਟਰ ਆ ਕੋਲ, ਉਹ ਬੀਜੇਪੀ ਵਾਲੇ ਵੀ ਤਾਂ ਲੇਟ ਹੀ ਨੇ, ਉਹਨਾਂ ਨੇ ਕੀ ਕਰਤਾ ਹੁਣ ਤੱਕ? ਹਿਮਾਚਲ ਦੇ ਵਿੱਚ ਵੀ ਜਿਹੜਾ ਉਹਦੀ ਪੈਕੇਜ ਪਹਿਲਾਂ ਅਨਾਉਂਸ ਕਰਤਾ। ਅੱਗੇ ਤੁਸੀਂ ਇਤਿਹਾਸ ਕੱਢ ਕੇ ਦੇਖ ਲਓ, ਗੁਜਰਾਤ, ਉੱਤਰਾਖੰਡ, ਜਿਹੜੀਆਂ ਜਿਹੜੀਆਂ ਸਟੇਟਾਂ ਦੇ ਵਿੱਚ ਕੁਦਰਤੀ ਆਫਤ ਆਈ ਹੈ, ਉੱਥੇ ਉਸ ਵੇਲੇ ਫੌਰੀ ਤੌਰ ਤੇ 24 ਘੰਟਿਆਂ 'ਚ, 72 ਘੰਟਿਆਂ 'ਚ ਅਨਾਉਂਸ ਕਰਦੇ ਰਹੇ ਆ। ਪਰ ਪੰਜਾਬ ਵਾਸਤੇ ਹਾਲੇ ਤੱਕ ਗੇੜੀ ਮਾਰ ਸਰਕਾਰ ਆ, ਆਉਂਦੇ ਆ, ਸ਼ਿਵਰਾਜ ਚੌਹਾਨ ਜੀ ਆਏ ਗੇੜੀ ਮਾਰ ਕੇ ਚਲੇ ਗਏ, ਅਮਿਤ ਸ਼ਾਹ ਜੀ ਆਏ ਗੇੜੀ ਮਾਰ ਕੇ ਚਲੇ ਗਏ।
ਉਹਦੇ ਤੋਂ ਜਿਹੜਾ
ਹਾਲੇ ਤੱਕ ਤਾਂ ਕੇਂਦਰ ਸਰਕਾਰ ਵੀ ਗੇੜੀ ਮਾਰ ਸਰਕਾਰ।
ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਉਹਦੇ ਤੋਂ ਇਹ ਵੀ ਇੱਕ ਗੱਲ ਬੜੀ ਸਾਫ਼ ਹੁੰਦੀ ਹੈ, ਜਿੱਦਾਂ ਸ਼ਿਵਰਾਜ ਚੌਹਾਨ ਜੀ ਆਏ ਔਰ ਉਹ ਇੱਥੇ ਦਾ ਜਾਇਜ਼ਾ ਲੈ ਕੇ ਚਲੇ ਗਏ, ਇੱਥੋਂ ਤੱਕ ਕਿ ਕੇਂਦਰ ਦੀਆਂ ਟੀਮਾਂ ਵੀ ਜਿਹੜੀਆਂ ਇੱਥੇ ਕਹਿੰਦੇ ਕਿ ਫਿਰਦੀਆਂ ਰਹੀਆਂ, ਉਹ ਵੀ ਜਾਇਜ਼ਾ ਜਿਹੜੀਆਂ ਲੈਂਦੀਆਂ ਰਹੀਆਂ। ਇਹ ਗੱਲ ਬੜੀ ਸਾਫ਼ ਹੋ ਜਾਂਦੀ ਹੈ ਕਿ ਕੇਂਦਰ ਦੇ ਵਿੱਚ ਜਦੋਂ ਤੱਕ ਪ੍ਰਧਾਨ ਮੰਤਰੀ ਸਾਹਿਬ ਕੋਈ ਬਟਨ ਜਿਹੜਾ ਉਹ ਨਹੀਂ ਦੱਬਦੇ ਹੈਗੇ, ਉਦੋਂ ਤੱਕ ਉੱਥੇ ਪੱਤਾ ਨਹੀਂ ਹਿਲਦਾ ਹੈਗਾ। ਕਿ ਯਾਨੀ ਕਿ ਖੇਤੀਬਾੜੀ ਮੰਤਰੀ ਆਪਣੇ ਪੱਧਰ ਤੇ ਕੋਈ ਡਿਸੀਜਨ ਜਿਹੜਾ ਉਹ ਨਹੀਂ ਲੈ ਸਕਦਾ।
ਬਿਲਕੁਲ ਬਿਲਕੁਲ, ਇਹ ਸਾਬਤ ਹੈ ਜੀ। ਇਹ ਅੱਜ ਦਾ ਨਹੀਂ, ਇਹ ਤਾਂ ਮਨਦੀਪ ਜੀ ਅਸੀਂ ਪਹਿਲਾਂ ਹੀ ਜਾਣਦੇ, ਜਦੋਂ 2020 ਦਾ ਅੰਦੋਲਨ ਸੀ, ਜਦੋਂ ਅਸੀਂ ਮੀਟਿੰਗ ਕਰਨ ਜਾਂਦੇ ਸੀ ਤੇ ਉਦੋਂ ਨਰਿੰਦਰ ਤੋਮਰ ਜੀ ਹੋਇਆ ਕਰਦੇ ਸੀ ਖੇਤੀਬਾੜੀ ਮੰਤਰੀ, ਉਹਨਾਂ ਪਿਊਸ਼ ਗੋਇਲ ਜੀ ਬਹਿੰਦੇ ਸੀ, ਸੋਮ ਪ੍ਰਕਾਸ਼ ਜੀ ਪੰਜਾਬ ਵਾਲੇ, ਤਿੰਨੋਂ ਹੋਇਆ ਕਰਦੇ ਸੀ। ਤੇ ਜਦੋਂ ਇਹਨਾਂ ਨੇ ਕੋਈ ਗੱਲ ਕਰਨੀ ਹੁੰਦੀ ਸੀ ਨਾ, ਤੇ ਉੱਠ ਕੇ ਕਮਰੇ 'ਚ ਚਲੇ ਜਾਂਦੇ ਸੀ। ਕਦੇ ਵੀ ਅਸੀਂ ਜੀ 2 ਮਿੰਟ ਲਈ ਚੱਲੇ ਆਏ, ਕਦੇ ਕਹਿੰਦੇ ਅਸੀਂ ਚਾਹ ਪੀ ਕੇ ਆਏ। ਉਦੋਂ ਵੀ ਇਹ ਸੀ, ਬਟਨ ਇੱਕੋ ਹੀ ਹੈ ਉੱਪਰ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਜੀ ਵਾਲਾ, ਜਦੋਂ ਉਹ ਦੱਬਿਆ ਜਾਣਾ ਫੇਰ ਹੀ ਗੱਲ ਬਣਨੀ ਹੈ। ਤੇ ਹੁਣ ਉਹ ਦੇਖੋ ਕੀ ਕਰਦੇ, ਕੱਲ੍ਹ ਬਟਨ ਕੋਈ ਦੱਬਦੇ ਕਿ ਨਹੀਂ, ਉਹ ਦੇਖਦੇ ਕੱਲ੍ਹ, ਆਉਣ ਵਾਲਾ ਸਮਾਂ ਦੱਸੇਗਾ ਜੀ।
ਰਾਏ ਸਾਹਿਬ, ਮੈਂ ਤੁਹਾਡੇ ਕੋਲ ਆਉਣਾ, ਆਪਾਂ ਮੰਗਾਂ ਜਿਹੜੀਆਂ, ਜਿਹੜੇ ਐਲਾਨ ਕੀਤੇ ਆ ਉਹਦੇ ਉੱਪਰ ਗੱਲਬਾਤ ਜਿਹੜੀ ਅੱਗੇ ਤੋਰਾਂਗੇ, ਪਰ ਉਸ ਤੋਂ ਪਹਿਲਾਂ ਮੈਂ ਬਾਗੜੀ ਸਾਹਿਬ ਦਾ, ਵਕੀਲ ਸਾਹਿਬ ਦਾ ਰੁਖ ਕਰਦਾ। ਵਕੀਲ ਸਾਹਿਬ, ਤੁਹਾਡੇ ਵੱਲੋਂ ਅੱਜ ਪਬਲਿਕ ਇੰਟਰਸਟ ਲਿਟੀਗੇਸ਼ਨ ਜਿਹੜੀ ਹੈ ਇੱਕ, ਉਹ ਮੂਵ ਕੀਤੀ ਗਈ ਹੈਗੀ ਹੈ। ਜਰਾ ਚਾਨਣਾ ਪਾਓ ਕਿ ਹੜ੍ਹਾਂ ਦੇ ਨਾਲ ਕਿਵੇਂ ਉਹ ਸੰਬੰਧ ਰੱਖਦੀ ਹੈਗੀ ਹੈ, ਕੀ ਕੁਝ ਉਸ ਦੇ ਵਿੱਚ ਜਿਹੜਾ ਵੇਰਵਾ ਦਿੱਤਾ ਗਿਆ।
ਦੇਖੋ, ਇਹ ਪਟੀਸ਼ਨ ਦਾ ਸੰਬੰਧ ਹੜ੍ਹਾਂ ਦੇ ਨਾਲ ਹੈ। ਇਹ ਹੈ ਹੀ based totally for the relief to the aggrieved victim, ਜਿਹੜੇ, ਮੈਂ ਪੰਜਾਬੀ 'ਚ ਗੱਲ ਕਰਦਾ, ਜਿਹੜੇ ਸਾਡੇ ਜਿਨ੍ਹਾਂ ਨਾਲ ਹੜ੍ਹ ਦੀ ਤਰਾਸਦੀ ਦੇ ਵਿੱਚ ਔਰ ਤੁਸੀਂ ਸਟਾਰਟਿੰਗ 'ਚ ਗੱਲ ਕੀਤੀ ਸੀ ਕਿ ਦੇ ਵਿੱਚ ਮੈਂ ਜਿਹੜਾ ਉਹ ਉਹਨਾਂ ਨੇ ਵੀ ਕਲੀਅਰ ਕੀਤਾ after going through that very studies, ਕਿਉਂਕਿ it was ਜਦੋਂ ਪਾਕਿਸਤਾਨ ਦੇ ਨਾਲ ਸੰਬੰਧ ਸਾਡੇ ਖਰਾਬ ਹੋਏ ਨੇ, at that moment of time ਪਾਣੀ ਰੋਕਿਆ ਗਿਆ ਹੈ। This is open public, ਇਹ ਓਪਨ ਡੋਮੇਨ 'ਚ ਹੈ, ਕੋਈ ਬੋਲੇ ਇਸ ਚੀਜ਼ ਨੂੰ ਨਾ ਬੋਲੇ, ਬਟ ਉਹਨੂੰ ਡਾਈਵਰਟ ਕਰਦੇ, ਕੁਝ ਕਰਦੇ, we are not of the view ਕਿ ਵੀ ਹਾਂ ਉੱਥੇ ਪਾਣੀ ਦੇਣਾ ਚਾਹੀਦਾ ਸੀ। ਕੁਐਸਚਨ ਇਹ ਹੈ ਕਿ ਵੀ ਜਿਹੜਾ BBMB 1966 ਦੇ ਰੈਕਗਨੀਸ਼ਨ ਐਕਟ, ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ, ਕਿਉਂਕਿ Punjab is the riparian state, ਜਿਹਦੇ ਵਿੱਚ ਮੈਕਸਿਮਮ ਜਿਹੜੀਆਂ ਰਿਵਰਸ ਨੇ ਉਹ ਜਾਂਦੀਆਂ ਰਿਪੇਰੀਅਨ, ਅਫੈਕਟ ਕਿਹਨੂੰ ਕਰਦੀ ਹੈ? ਪੰਜਾਬ ਅਫੈਕਟਡ ਹੈ, ਕਿਉਂਕਿ ਸਭ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਜਿਹੜੇ ਕਿਨਾਰਿਆਂ ਤੇ ਲੋਕ ਆ ਉਹਨਾਂ ਨੂੰ ਅਫੈਕਟ ਕੀਤਾ ਜਾ ਸਕਦਾ ਹੈ ਉੱਥੇ, ਮਤਲਬ ਕਿਉਂਕਿ ਡੂੰਘਾਈ ਦੇ ਵਿੱਚ, ਖਾਈ ਦੇ ਵਿੱਚ ਪਾਣੀ ਆਉਣਾ ਹੈ। ਪੰਜਾਬ 'ਚ ਤਾਂ ਤੁਸੀਂ ਦੇਖੋ ਕਿਸ ਕਿਸ ਲੈਵਲ ਤੇ ਕਿੱਦਾਂ ਕਿੱਦਾਂ, ਮਤਲਬ 12-12, 15-15 ਪਿੰਡਾਂ ਨੂੰ ਅਫੈਕਟ ਕੀਤਾ ਇਹਨੇ। ਸੋ ਇਸ ਇਸ਼ੂ ਦੇ ਉੱਤੇ ਇੱਕ ਇਨਕੁਆਇਰੀ ਮੰਗੀ ਹੈ। ਇੱਕ ਫੰਡ, ਜਿੰਨੇ ਫੰਡ ਸੈਂਟਰ ਸਟੇਟ ਸੁਣਨ ਵਿੱਚ ਲੱਗਦਾ ਇੰਨੇ ਹਜ਼ਾਰ ਕਰੋੜ, ਉਹ ਬੰਦਾ ਜਿਹਦਾ ਘਰ ਚਲਾ ਗਿਆ, ਜਿਹਦੇ ਘਰ ਚੋਂ ਇੱਕ ਉਹਦਾ ਫੈਮਿਲੀ ਮੈਂਬਰ ਦੀ ਡੈਥ ਹੋ ਗਈ, ਉਹਦੇ ਅਕਾਊਂਟ 'ਚ ਪੈਸੇ ਕਿੰਨੇ ਆਏ ਨੇ? That is the relevant question, ਕਿਉਂਕਿ ਫੰਡ ਨੂੰ ਜ਼ੀਰੋਆਂ ਲਾ ਕੇ ਦਰਸਾਉਣਾ ਇੱਕ ਗੱਲ ਹੈ, ਉਹਦੇ 'ਚ ਇਨਫਰਾਸਟ੍ਰਕਚਰ ਆ ਗਿਆ ਕਿ ਜੀ ਅਸੀਂ ਰੋਡਾਂ ਬਣਾਉਣੀਆਂ, ਰੀਬਿਲਟ ਕਰਨੀਆਂ। No, the first question is life and liberty of the persons. ਉਹਨਾਂ ਨੂੰ ਉਹਨਾਂ ਦੇ ਘਰ ਦਾ ਘਰ ਬਣਾ ਕੇ ਦੇਣਾ, ਪੁਨਰਵਾਸ ਕਰਨਾ, ਇੱਕ ਜੀ ਜਿਹਦਾ ਚਲਾ ਗਿਆ ਉਹਨੂੰ 1 ਕਰੋੜ ਰੁਪਇਆ ਮਿਨੀਮਮ, ਉਹਦੇ ਘਰ ਨੂੰ ਨੌਕਰੀ ਦਾ। ਇਹਨਾਂ ਨੇ ਬਹੁਤ ਸਤਿਕਾਰਯੋਗ ਕਿਸਾਨ ਜਥੇਬੰਦੀਆਂ ਨੇ, ਮਨਜੀਤ ਜੀ ਬੈਠੇ ਹੋਏ ਨੇ, ਬਹੁਤ ਸਤਿਕਾਰਯੋਗ, ਤੇ ਇਹਨਾਂ ਦੇ ਬਦੌਲਤ ਬਹੁਤ ਕੁਝ ਜਿਹੜਾ ਮਤਲਬ ਇਹ ਸੰਘਰਸ਼ ਕਰਨ ਵਾਲੇ ਲੋਕ ਨੇ, ਇਹਨਾਂ ਨੇ ਲੋਕਾਂ ਨੂੰ ਦੱਸਿਆ ਵੀ ਕਿੱਦਾਂ ਸ਼ਾਂਤਮਈ ਸੰਘਰਸ਼ ਸਰਕਾਰਾਂ ਨੂੰ ਝੁਕਾ ਦਿੰਦੇ ਹੁੰਦੇ ਆ। ਸੋ ਉਹ ਆਸਪੈਕਟ ਨੂੰ ਲੈ ਕੇ ਟਾਈਮ ਗੈਪ ਜਿਹੜਾ ਰਿਲੀਫ ਅਨਾਉਂਸ ਕਰਨ ਦਾ, ਉੱਥੇ ਵੀ ਬਾਇਸਨੈਸ, ਮੈਂ ਵੀ ਇਹ ਗੱਲ ਓਪਨਲੀ ਕਹਿਣਾ ਔਰ ਮੈਂ ਪਟੀਸ਼ਨ 'ਚ ਵੀ ਕਹੀ ਹੈ ਵੀ ਕਿਤੇ ਨਾ ਕਿਤੇ ਇੱਥੇ ਲੱਗਦਾ ਕਿ ਜਿਹੜਾ ਸਿਰ ਦਾ ਤਾਜ ਹੈ, ਜਿਹਦਾ ਤਾਂ ਦੂਜੇ ਦਿਨ ਇਹਨਾਂ ਨੂੰ ਰਿਲੀਫ ਅਨਾਉਂਸ ਕਰਨਾ ਚਾਹੀਦਾ ਸੀ, ਕਿਉਂਕਿ ਪੰਜਾਬੀਅਤ, ਪੰਜਾਬੀ ਸਾਰੇ ਆਲ ਓਵਰ ਵਰਲਡ ਦੇ ਵਿੱਚ ਲੋਕਾਂ ਦਾ ਜਿੱਥੇ ਕਿਤੇ ਕਿਸੇ ਨਾਲ ਧੱਕਾ ਹੁੰਦਾ, ਕਿਸੇ ਦੇ ਫਲੱਡ ਪੀੜਤ, ਜਿਹੜੇ ਵੀ ਹੜ੍ਹ ਪੀੜਤ ਆ, ਉੱਥੇ ਜਾ ਕੇ ਸਭ ਤੋਂ ਅੱਗੇ ਆਉਂਦੇ ਆ। ਬਟ ਮੈਂ am coming to that only legal points only. So ਮੈਂ ਕਹਿੰਦਾ ਕਿ ਵੀ ਜਿਹੜਾ ਸਾਡਾ ਡੈਮ ਸੇਫਟੀ ਐਕਟ ਹੈ, ਉਹਦੀਆਂ ਪ੍ਰੋਵੀਜ਼ਨਸ ਦੀ ਵਾਇਓਲੇਸ਼ਨ ਹੈ, ਜਿਹੜਾ BBMB ਦੇ ਵਿੱਚ ਸੈਂਟਰ ਨੇ ਆ ਕੇ ਸਟੇਟ ਤੇ ਕਵਰ ਕੀਤਾ, ਉਹਦੇ ਤੇ ਕੋਈ, ਮੈਂ ਤਾਂ ਇੱਥੋਂ ਤੱਕ ਵੀ ਮੰਗਿਆ ਕਿ ਵੀ ਡੈਮ ਦਾ ਕਿੰਨੇ ਫੁੱਟ ਪਾਣੀ ਕਿਹੜੇ ਟਾਈਮ ਕਿੰਨਾ ਕਿੰਨਾ ਤੁਸੀਂ ਕਲੈਕਟ ਕੀਤਾ, ਉਹ ਵੀ ਪਬਲਿਕ ਕਰੋ, ਤਦੇ ਪਤਾ ਚੱਲੂਗਾ ਨਾ ਵੀ ਹੋਇਆ ਕੀ ਹੈ। ਇੱਕਦਮ ਤਾਂ ਇੰਨਾ ਇੰਨਾ ਮੀਂਹ ਪਿਆ ਜਾਂ ਪਾਣੀ ਗਰਾਊਂਡ ਤੇ ਇੰਨਾ ਤਾਂ ਮੀਂਹ ਨਹੀਂ ਪਿਆ। ਸੋ ਮੈਂ ਇਹ ਵੀ ਮਤਲਬ ਮੰਗ, ਕਿਉਂਕਿ ਡਾਇਰੈਕਟਲੀ ਕੋਰਟ ਨੂੰ ਮੈਂ ਆਪਣਾ ਵਿਊ ਦੇ ਦਾਂ, it is not, ਮਤਲਬ ਮੇਰਾ ਇੱਕ ਵਿਊ ਹੋ ਸਕਦਾ, ਐਕਸਪਰਟ ਕਮੇਟੀ ਜਿਹੜਾ ਕਿ ਰਿਟਾਇਰਡ ਹਾਈ ਕੋਰਟ ਦਾ ਜੱਜ ਸਾਹਿਬ ਮੋਨੀਟਰ ਕਰਨ, ਉਹਦੇ ਵਿੱਚ ਫੈਕਟ ਫਾਈਂਡਿੰਗ ਹੋਵੇ, ਕਿਹੜਾ ਰਿਸਪੌਂਸੀਬਲ ਆਫੀਸਰ ਹੈ, ਉਹਦੇ ਤੇ ਉਹਨੂੰ ਸਜ਼ਾ ਵੀ ਹੋਵੇ, ਉਹਦੇ ਤੇ ਪਰਚਾ ਵੀ ਹੋਵੇ, ਕੰਪਨਸੇਸ਼ਨ ਉਹਦੀ ਪਾਕਟ ਚੋਂ ਵੀ ਜਿੰਨਾ ਵੀ ਪ੍ਰਾਵਧਾਨ ਬਣਦਾ ਫਾਈਨ ਦੇ ਰੂਪ ਦੇ ਵਿੱਚ, ਤਦੇ ਅੱਗੇ ਵਾਸਤੇ। ਔਰ ਜਿੰਨੇ ਵੀ ਦਰਿਆ ਵਗਦੇ ਨੇ ਪੰਜਾਬ 'ਚ, ਉਹਦਾ ਜਿਹੜਾ ਕੰਢਾ ਹੈ ਉਹ ਪੱਕਾ ਕਿਵੇਂ ਕਰਨਾ ਹੈ, ਕੀ ਪ੍ਰਾਵਧਾਨ ਹੈ, ਉਹ ਐਕਸਪਰਟ, ਉਹ ਟਾਈਮ ਬਾਉਂਡ ਮੈਨਰ ਦੇ ਵਿੱਚ ਹੋਵੇ, ਇਨ ਫਿਊਚਰ ਵੀ ਉਹ ਨਾ ਹੋਵੇ।
ਠੀਕ ਹੈ, ਠੀਕ ਹੈ। ਰਾਏ ਸਾਹਿਬ, ਇੱਕ ਗੱਲ ਬਾਗੜੀ ਸਾਹਿਬ ਨੇ ਜਿਹੜੀ
ਮੈਂ ਲਾਸਟ ਵਿੱਚ ਕਹਿਣਾ, ਈਵਨ ਕਿ ਉਹ ਕੇਸ, ਮੈਂ ਓਨਲੀ 1 ਸੈਕਿੰਡ, ਫਿਰ ਮੈਂ ਕਨਕਲੂਡ ਕਰੂੰਗਾ ਕਿ it is not possible for me to continue, ਜ਼ਿਆਦਾ ਮੈਂ ਨਹੀਂ ਕਰ ਪਾਊਂਗਾ। ਤੇ ਮੈਂ ਇਹ ਕਹਿੰਦਾ ਕਿ ਵੀ ਜਿਹੜੇ ਮਤਲਬ ਜਿੰਨੇ ਕੰਢੇ ਨੇ, ਉਹ ਐਕਸਪਰਟ ਦੱਸਣ ਕਿੱਦਾਂ ਕਿੱਦਾਂ ਉਹ ਪੱਕੇ ਹੋਣੇ ਟਾਈਮ ਬਾਉਂਡ ਮੈਨਰ ਦੇ ਵਿੱਚ, ਇਨ ਫਿਊਚਰ ਦੇ ਵਿੱਚ ਵੀ ਉਹ ਇਦਾਂ ਦਾ ਮਤਲਬ ਨਾ ਹੋਵੇ ਪੰਜਾਬ ਨਾਲ। ਔਰ ਜਿਹੜਾ ਰਾਈਟ ਹੈ ਕੰਟਰੋਲ ਦਾ ਮੈਕਸਿਮਮ, ਉਹ ਪੰਜਾਬ ਨੂੰ ਫਿਰ ਰਿਟੇਨ ਕੀਤਾ ਜਾਵੇ, ਜਿਹੜਾ ਕਿ ਹੁਣ ਪਿੱਛੇ ਜੇ ਸੈਂਟਰਲ ਐਕਟ ਦੇ ਵਿੱਚ ਰਹਿ ਕੇ ਉਹ ਉਹਨਾਂ ਤੋਂ ਪੰਜਾਬ ਤੋਂ ਉਹ ਰਾਈਟ ਵੀ ਜਿਹੜਾ ਲਿਆ ਗਿਆ। That's all. ਮੈਂ ਇੰਨਾ ਕੁ ਤੁਹਾਤੋਂ ਮਾਫੀ ਲਊਂਗਾ ਕਿਉਂਕਿ ਮੈਂ ਔਨ the ਵੇ, ਮੇਰਾ ਬਹੁਤ, ਮੈਂ ਕੰਟੀਨਿਊ ਨਹੀਂ ਕਰ ਸਕਦਾ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। Thank you, I am really grateful. I am seeking the, ਮੈਂ ਮਾਫੀ ਚਾਹੁੰਦਾ, ਮੈਂ ਕੰਟੀਨਿਊ ਨਹੀਂ ਕਰ ਪਾ ਰਿਹਾ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਵਕੀਲ ਸਾਹਿਬ, ਤੁਸੀਂ ਜੁੜੇ ਔਰ ਆਪਣੀ ਗੱਲਬਾਤ ਜਿਹੜੀ ਰੱਖੀ ਹੈ।
Thank you.
ਰਾਬਤਾ ਤੁਹਾਡੇ ਨਾਲ ਜ਼ਰੂਰ ਰੱਖਾਂਗੇ ਅੱਗੇ ਵੀ, ਜਿਹੜੀ ਤੁਸੀਂ
ਡੈਫੀਨਿਟਲੀ, ਮੈਂ ਪੰਜਾਬ ਹਾਂ ਹੁਣ ਫਿਰ ਡੈਫੀਨਿਟਲੀ ਉਹਦਾ ਪੂਰਾ ਡਿਟੇਲ ਆਪਾਂ ਫਿਰ ਕਰ ਲਾਂਗੇ।
ਠੀਕ ਹੈ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਗੱਲ ਚਰਨਪਾਲ ਬਾਗੜੀ ਜੀ ਕਹਿ ਰਹੇ ਸੀ ਵਕੀਲ ਸਾਹਿਬ ਕਿ ਕਿਸੇ ਦਾ ਮਕਾਨ ਜਿਹੜਾ ਟੁੱਟਿਆ ਹੈਗਾ, ਕਿਸੇ ਦਾ ਘਰ ਪਰਿਵਾਰ ਦਾ ਜੀਅ ਜਿਹੜਾ ਗਿਆ, ਹੁਣ ਸਰਕਾਰ ਉਸ ਦੇ ਵਿੱਚ ਕਹਿ ਰਹੀ ਹੈ ਕਿ ਅਸੀਂ ਸਰਵੇ ਕਰਾਵਾਂਗੇ, ਮਕਾਨ ਕਿਸ ਦਾ ਨੁਕਸਾਨਿਆ ਗਿਆ ਹੈਗਾ, ਫਿਰ ਉਸ ਦੀ ਵਿੱਤੀ ਸਹਾਇਤਾ ਹੋਏਗੀ। ਯਾਨੀ ਕਿ ਤੈਅ ਕੁਝ ਨਹੀਂ ਹੈ, ਇੱਕ ਜ਼ਬਾਨੀ ਕਲਾਮੀ ਕਹਿ ਲਓ ਕਿ ਐਲਾਨ ਜਿਹੜਾ ਉਹ ਕਰ ਦਿੱਤਾ ਗਿਆ ਹੈਗਾ। ਇਸ ਤੋਂ ਇਲਾਵਾ ਜਿਹੜਾ 20,000 ਰੁਪਈਆ ਪਰ ਏਕੜ ਦੇ ਹਿਸਾਬ ਨਾਲ ਦੇਣ ਦੀ ਗੱਲ ਕਹੀ ਜਾ ਰਹੀ ਹੈ ਉਹ, ਤੇ ਨਾਲ ਦੀ ਨਾਲ ਜਿਹੜੀ ਸਭ ਤੋਂ ਵੱਡੀ ਗੱਲ ਆ ਰਹੀ ਸੀ ਕਿ ਰੇਤਾ ਜਿਹੜਾ ਉਹ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਮ੍ਹਾਂ ਜਿਹੜਾ ਹੋ ਗਿਆ, ਉਸ ਨੂੰ ਕੱਢਣ ਦੀ ਗੱਲ ਸਰਕਾਰ ਕਹਿ ਰਹੀ ਹੈ ਕਿ ਕਿਸਾਨ ਆਪਣੀ ਮਰਜ਼ੀ ਦੇ ਨਾਲ ਰੇਤ ਜਿਹੜਾ ਉਹ ਕੱਢ ਸਕਦਾ ਉਸ ਦੇ ਵਿੱਚੋਂ ਤੇ ਜਿੱਥੇ ਮਰਜ਼ੀ ਚਾਹੇ ਵੇਚ ਸਕਦਾ। ਹਾਲਾਂਕਿ ਉਸ ਨੂੰ ਲੈ ਕੇ 15 ਨਵੰਬਰ ਦੀ ਤਰੀਕ ਜਿਹੜੀ ਹੈ ਜ਼ਰੂਰ ਉਹ ਤੈਅ ਕਰ ਦਿੱਤੀ ਗਈ ਹੈ। ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਿੱਥੋਂ ਤੱਕ ਅਸੀਂ ਦੇਖਦੇ ਹਾਂ, ਜਿੰਨਾ ਕੁਝ ਦੇਖਿਆ ਹੈਗਾ ਇਸ ਸਾਰੇ ਹੜ੍ਹ ਵਾਲੀ ਸਥਿਤੀ ਦੇ ਵਿੱਚ, ਉਹਦੇ ਵਿੱਚ ਇੱਕ ਚੀਜ਼ ਤਾਂ ਇਹ ਦੇਖਣ ਚ ਆਈ ਹੈ ਕਿ ਇਹ ਤਾਂ ਹੈ ਨਹੀਂ ਹੈ ਵੀ ਸਾਰੇ ਖੇਤ ਦੇ ਵਿੱਚ ਰੇਤਾ ਬਰਾਬਰ ਹੈ। ਕਿਸੇ ਕਿਸੇ ਦੇ ਖੇਤ ਦੇ ਵਿੱਚ ਮਿੱਟੀ ਵੀ ਵਹਾ ਕੇ ਲੈ ਗਿਆ ਦਰਿਆ ਨਾਲ ਆਪਣੇ ਨਾਲ, ਉਸ ਦੀ ਭਰਪਾਈ ਕਿੱਦਾਂ ਹੋਏਗੀ, ਉਸ ਦਾ ਕਿਸ ਤਰੀਕੇ ਨਾਲ ਹੋਏਗਾ, ਔਰ ਮਿੱਟੀ ਕਿੰਨੀ, ਰੇਤਾ ਕਿੰਨੀ ਚੱਕਣੀ ਹੈਗੀ ਹੈ, ਇਹ ਕਿਤੇ ਅਫਸਰਸ਼ਾਹੀ ਦੇ ਹੁਕਮਾਂ ਦੇ ਵਿੱਚ ਕਿਤੇ ਉਲਝ ਕੇ ਨਾ ਰਹਿ ਜਾਵੇ ਇਹ ਚੀਜ਼, ਯਾਨੀ ਕਿ ਜ਼ਮੀਨੀ ਪੱਧਰ ਤੇ ਕਿਸਾਨ ਨਾ ਖੱਜਲ ਹੋਵੇ।
ਹਾਂ, ਦੇਖੋ ਦੀਪ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਇੱਕ ਤਾਂ ਇਹਨੂੰ ਇਹ ਟਾਈਮ ਬਾਉਂਡ ਕਰਨਾ ਬੜੀ ਗਲਤ ਗੱਲ ਹੈ। ਇਹਨਾਂ ਨੇ 15 ਨਵੰਬਰ ਕਿਹਾ, ਹਜੇ 2 ਮਹੀਨੇ ਤਾਂ ਮੈਨੂੰ ਲੱਗਦਾ ਉਹਨਾਂ ਖੱਤਿਆਂ 'ਚ ਵੜੇ ਹੀ ਨਹੀਂ ਹੋਣਾ ਜਿੱਥੇ ਰੇਤ, ਜਿੱਥੇ ਬਾਹਰੋਂ ਮਿੱਟੀ ਪਣਾ ਕੇ ਪੈ ਗਿਆ। ਦੂਸਰੀ ਗੱਲ ਵੀ ਉਹਨੂੰ ਇੰਨੀ ਜਲਦੀ ਉਹ ਵਿਕ ਜੂਗੀ ਸਾਰੀ? ਇਹ ਸਰਕਾਰ ਨੂੰ ਕੀ ਜਾਪਦਾ ਹੈ ਵੀ ਫਾਰਮਰ ਦੇ ਕੋਲ ਇੰਨੀ ਹਿੰਮਤ ਹੈਗੀ ਹੈ ਵੀ ਉਹ ਚੱਕ ਕੇ ਸਾਰੀ ਰੇਤ ਵੇਚ ਲੂਗਾ ਫਟਾਫਟ? ਸੋ ਇਹ ਇੱਕ ਤਾਂ ਟਾਈਮ ਬਾਉਂਡ ਨਹੀਂ ਹੋਣਾ ਚਾਹੀਦਾ, ਸਾਨੂੰ ਇਹ ਕਬੂਲ ਹੀ ਨਹੀਂ 15 ਨਵੰਬਰ ਇਹਨਾਂ ਦੀ। ਅਸੀਂ ਕੱਲ੍ਹ ਸਾਡੀ ਮੀਟਿੰਗ ਸੀਗੀ, ਪਰਸੋਂ ਸੌਰੀ, ਸਾਡੀ ਮੀਟਿੰਗ ਸੀਗੀ ਕਿਸਾਨ ਮਜ਼ਦੂਰ ਮੋਰਚੇ ਦੀ, ਔਰ ਅਸੀਂ ਮੀਟਿੰਗ 'ਚ ਤੈਅ ਕੀਤਾ ਕਿ ਅਸੀਂ ਭਾਈ ਜਿਹੜੀ ਖੇਤਾਂ ਦੀ ਰੇਤ ਵਾ, ਅਸੀਂ ਜਥੇਬੰਦੀਆਂ ਆਪ ਚੁਕਾਵਾਂਗੇ ਖੜ੍ਹ ਕੇ, ਕੋਈ ਇਹਨਾਂ ਦਾ ਅਫਸਰ ਆ ਜਾਏ ਲਾਗੇ ਨਹੀਂ ਲੱਗਣ ਦਿਆਂਗੇ। ਇਹ ਸਰਕਾਰਾਂ ਅੱਗੇ ਵੀ ਏਦਾਂ ਕੀਤੀ ਸੀ ਇਹਨਾਂ ਨੇ, ਟਾਈਮ ਬਾਉਂਡ ਕਰਤਾ, ਰੇਤਾ ਚੱਕੀ ਨਹੀਂ ਗਈ, ਮੁੜ ਕੇ ਉਹ ਲੋਕਾਂ ਨੂੰ ਨਾ ਤਾਂ ਖੇਤਾਂ 'ਚੋਂ ਰੇਤ ਕੋਈ ਚੱਕਣ ਦੇਣ, ਉਹ ਅਫਸਰ ਆ ਕੇ ਇਹਨਾਂ ਦੇ ਜਿਹੜੇ ਮਾਈਨਿੰਗ ਵਾਲੇ ਆਫੀਸਰ ਆ ਉਹ ਪਰੇਸ਼ਾਨ ਕਰਨ। ਇੱਥੇ ਫਿਲੌਰ ਕੋਲ ਹੋਇਆ ਸੀ ਵੀ ਅਸੀਂ ਜਥੇਬੰਦੀ ਝੰਡੇ ਲਾ ਕੇ ਚੁਕਾਈ, ਫਿਰ ਉੱਥੇ ਬਹਿ ਗਏ ਜਾ ਕੇ ਵੀ ਆਓ ਕਿਹੜਾ ਆਫੀਸਰ ਆਉਂਦਾ, ਆਓ ਕਿਹੜਾ ਡਿਪਟੀ ਆਉਂਦਾ। ਇਹ ਦੇਖੋ, ਇਹ ਗੱਲ ਜਿਹੜੀ ਸਰਕਾਰ ਹੈ ਬਿਲਕੁਲ ਐ ਟਾਈਮ ਬਾਉਂਡ ਕਰ ਦੇਣਾ। ਦੇਖੋ ਜੀ, ਤੁਸੀਂ ਕਾਹਦਾ ਟਾਈਮ ਬਾਉਂਡ ਕਰਦੇ ਹੋ? ਜਦ ਉਹਨੇ ਆਪਣੇ ਖੇਤ ਚੋਂ ਉਹ ਰੇਤਾ ਪਈ ਚੁਕਾਉਣੀ, ਕੋਈ ਕਿਸਾਨ ਆਪਣਾ ਖੇਤ ਹੋਰ ਖਰਾਬ ਕਰ ਲੇਗਾ, ਤਾਂ ਉਹਦੇ ਲਈ ਟਾਈਮ ਬਾਉਂਡ ਨਹੀਂ ਹੋਣਾ ਚਾਹੀਦਾ। ਦੂਜੀ ਗੱਲ, ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਜੇ ਖੇਤ ਛਰੇ ਪੈ ਗਏ, ਜਿੱਥੋਂ ਪਾਣੀ ਟੁੱਟਿਆ, ਉਹਦਾ ਖੇਤ ਵਹਾ ਕੇ ਲੈ ਗਿਆ ਜੀ, ਉਹ ਡੂੰਘੇ ਟੋਏ ਪੈ ਗਏ ਜੀ, ਉਹਦੀ ਭਰਪਾਈ ਕਿਵੇਂ ਹੋਊਗੀ? ਕੋਈ ਸਰਕਾਰ ਕੋਲ ਪ੍ਰੋਵੀਜ਼ਨ ਹੈ ਇਸ ਤਰ੍ਹਾਂ ਦੀ? ਕੋਈ ਦੱਸਿਆ ਕੋਈ ਅਨਾਉਂਸਮੈਂਟ ਉਹਦੇ ਲਈ? ਤੇ ਫਿਰ ਜਿਹੜਾ 20,000 ਕੀਤਾ ਇਹਨਾਂ ਨੇ ਬਲਦੀਪ ਜੀ, ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਭਾਈ 20,000 ਨਾਲ ਕੀ ਬਣੂਗਾ?
ਜੀ,
30 ਤੋਂ 35,000 ਰੁਪਏ ਦਾ ਕਿੱਲੇ ਤੇ ਖਰਚਾ ਆ। ਫਿਰ ਇਹ ਵੀ ਗੱਲ ਵਾਲੀ ਆ, ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਠੇਕਾ ਪਹਿਲਾਂ ਐਡਵਾਂਸ ਲੈ ਲੈਂਦੇ ਆ, ਤੇ ਹੁਣ ਉਹ ਠੇਕਾ ਐਡਵਾਂਸ ਗਿਆ ਹੋਇਆ, ਐਡਵਾਂਸ ਹੋਇਆ ਠੇਕਾ ਤਾਂ ਨਹੀਂ ਮੁੜਦਾ। ਹਾਂ, ਜਿਹੜੇ ਕੋਲ ਨਹੀਂ ਲਿਆ ਹੋਇਆ ਉਹ ਭਾਵੇਂ ਕਹਿ ਦੂ ਵੀ ਭਾਈ ਮੈਨੂੰ ਅੱਧ ਪਚੱਧਾ ਤੂੰ ਘੱਟ ਦੇ ਦੇ, ਪਰ ਉਹ ਤੁਸੀਂ ਵੇਖੋ ਉਹ ਸਾਰਾ ਜੋੜ ਕੇ ਅਗਰ ਲਾਈਏ ਤੇ ਉਹਦਾ 40,000 ਖਰਚਾ ਝੋਨੇ ਦਾ ਹੀ, ਅਗਲੀ ਫਸਲ ਜੇ ਬੀਜੂਗਾ ਤਾਂ ਅੱਧਾ ਠੇਕਾ ਉਹ ਚ ਪਾ ਦਿਆਂਗੇ, ਤੇ ਉਹ 40,000 ਖਰਚਾ ਤੇ ਉਹਨੂੰ ਇਹ ਕਹਿੰਦੇ 20,000 ਦੇਣਾ, ਉਹਦਾ ਖਰਚਾ ਵੀ ਨਹੀਂ ਦੇਣਾ। ਉਹਦਾ ਝੋਨਾ ਅਸੀਂ 70,000 ਦੀ ਮੰਗ ਕੀਤੀ ਸੀ, ਸਾਨੂੰ ਪਤਾ ਵੀ 70,000 ਤੋਂ ਵੱਧ ਤਾਂ ਝੋਨਾ ਨਿਕਲਦਾ ਜਿਹੜੇ ਖਰੇ ਖੱਤੇ ਆ, ਤੇ ਫਿਰ 70,000 ਕਿਉਂ ਨਹੀਂ ਦਿੱਤਾ ਸਰਕਾਰ ਨੇ? ਉਹ ਦੇਖੋ ਜੀ, ਇਹ ਕੁਦਰਤੀ ਆਫਤ ਥੋੜੀ ਆ। ਸਾਡੀ ਪਹਿਲੀ ਗੱਲ ਤਾਂ ਮੁੱਖ ਮੰਤਰੀ ਜੀ ਦਾ ਇਹ ਕਹਿਣਾ ਵੀ ਇਹ ਕੁਦਰਤੀ ਆਫਤ ਹੈ, ਇਹ ਕੁਦਰਤੀ ਆਫਤ ਨਹੀਂ। ਜਿਹੜੀ ਵਕੀਲ ਸਾਹਿਬ ਦੀ ਗੱਲ ਹੈ ਅਸੀਂ ਉਹਦੇ ਨਾਲ 100% ਸਹਿਮਤ ਹਾਂ। ਇਹ ਮੈਨ ਮੇਡ ਹੈ, ਇਹ ਸਾਰਾ ਕੁਝ ਸਾਜ਼ਿਸ਼ ਘੜੀ ਗਈ ਹੈ। ਇੰਨਾ ਪਾਣੀ ਇਕੱਠਾ ਕਰ ਲੈਣਾ, ਫਿਰ ਉਹਨੂੰ ਇੱਕਦਮ ਛੱਡ ਦੇਣਾ, ਇਹ ਇੱਕ ਸਾਜ਼ਿਸ਼ ਦੇ ਤਹਿਤ ਹੋਇਆ। ਪਰ ਚਲੋ ਇਹਨੂੰ ਇੱਕ ਪਾਸੇ ਰੱਖ ਲਈਏ ਵੀ ਇਹ ਇਲਜ਼ਾਮ ਹੈ ਜੀ, ਪਰ ਇਹ ਅਣਗਹਿਲੀ ਤਾਂ ਮੰਨੀ ਜਾ ਸਕਦੀ ਨਾ ਵੀ ਇੰਨਾ ਪਾਣੀ ਇਕੱਠਾ ਕਰਨਾ ਸੀ, ਉਹਨੂੰ ਰਿਲੀਜ਼ ਕਰਨਾ ਸੀ, ਕਿਉਂ ਨਹੀਂ ਕੀਤਾ? ਲੋਕਾਂ ਨੂੰ ਪਹਿਲਾਂ ਉਹਦੀ ਤਿਆਰੀ ਵਾਸਤੇ ਦੱਸਣਾ ਸੀ, ਕਿਉਂ ਨਹੀਂ ਦੱਸਿਆ ਗਿਆ?
ਰਾਏ ਸਾਹਿਬ, ਇਹ ਪੁਆਇੰਟ ਹੈਗਾ। ਮੈਂ ਜਿਹੜੀ ਇੱਕ ਚੀਜ਼, ਕਿਉਂਕਿ ਸਮਾਂ ਆਪਣੇ ਕੋਲ ਥੋੜਾ ਹੀ ਹੈ ਹੁਣ, ਇੱਕ ਚੀਜ਼ ਹੋਰ ਮੈਂ ਤੁਹਾਡਾ ਰਿਐਕਸ਼ਨ ਲੈਣਾ ਚਾਹੁੰਦਾ। ਜਿਹੜੀ ਗੱਲ ਸਰਕਾਰ ਨੇ ਇਹ ਕਹੀ ਹੈ ਕਿ ਘਰ ਜਿਨ੍ਹਾਂ ਦੇ ਬਰਬਾਦ ਹੋਏ ਨੇ, ਖਰਾਬ ਹੋਏ ਨੇ, ਟੁੱਟੇ ਨੇ, ਉਹਨਾਂ ਦਾ ਅਸੀਂ ਸਰਵੇ ਕਰਾਵਾਂਗੇ ਤੇ ਉਸ ਤੋਂ ਬਾਅਦ ਜਿਹੜੀ ਹੈ ਵਿੱਤੀ ਸਹਾਇਤਾ ਦੇਵਾਂਗੇ। ਇੱਕ ਪਾਸੇ ਤਾਂ ਲੋਕ ਆਪ ਮੁਹਾਰੇ ਜਿਹੜੇ, ਚਾਹੇ ਉਹ ਕਲਾਕਾਰ ਹੋਣ ਬਾਲੀਵੁੱਡ ਦੇ, ਪੰਜਾਬ ਦੇ ਕਲਾਕਾਰ ਹੋਣ, ਹੋਰ ਜਿਹੜੇ ਇੰਡਸਟਰੀਅਲਿਸਟ ਹੋਣ, ਉਹ ਸਾਹਮਣੇ ਆਏ ਹੋਏ ਨੇ। ਵਿਦੇਸ਼ਾਂ ਤੋਂ ਜਿਹੜੇ ਸਾਡੇ NRI ਭਰਾ ਨੇ ਉਹ ਸਾਹਮਣੇ, ਸੰਸਥਾਵਾਂ ਖਾਲਸਾ ਏਡ ਜਾਂ ਗਲੋਬਲ ਸਿੱਖਸ ਵਰਗੀਆਂ, ਯੂਨਾਈਟਿਡ ਸਿੱਖਸ ਵਰਗੀਆਂ ਸਾਹਮਣੇ ਆਈਆਂ ਨੇ। ਉਹ ਜਿਹੜੇ ਪਿੰਡਾਂ ਦੇ ਪਿੰਡ ਗੋਦ ਲੈਣ ਨੂੰ ਕਹਿ ਰਹੀਆਂ ਨੇ। ਕਿਤੇ ਇਹ ਤਾਂ ਨਹੀਂ ਕਿ ਉਦੋਂ ਤੱਕ ਜਿਹੜਾ ਮਾੜਾ ਮੋਟਾ ਲੋਕਾਂ ਦੇ ਜ਼ਖਮਾਂ ਤੇ ਮੱਲਮ ਲੱਗ ਜੇਗੀ ਤੇ ਸਰਕਾਰ ਜਿਹੜਾ ਉਸੇ ਦੇ ਵਿੱਚ ਉਹ ਕਹਿ ਰਹੀ ਹੈ ਕਿ ਠੀਕ ਹੈ ਅਸੀਂ ਸਰਵੇ ਕਰਾਂਗੇ ਤੇ ਜਿਹੜੇ ਸਾਨੂੰ ਲੱਗੇ ਉਹ ਫਿਰ ਅਸੀਂ ਵਿੱਤੀ ਸਹਾਇਤਾ ਬਾਰੇ ਸੋਚਾਂਗੇ, ਮਤਲਬ ਯਾਨੀ ਕਲੀਅਰ ਨਹੀਂ ਕੀਤੀ ਇਹ ਗੱਲ ਉਹਨਾਂ ਨੇ।
ਨਹੀਂ ਦੇਖੋ ਕੁਲਦੀਪ ਜੀ, ਪਹਿਲੀ ਗੱਲ ਤਾਂ ਮੈਂ ਇਹ ਕਹਾਂਗਾ ਵੀ ਮੁੱਖ ਮੰਤਰੀ ਜੀ ਦੇ ਬਿਆਨ ਦਾ ਓਨਾ ਚਿਰ ਦਾ ਭਰੋਸਾ ਹੀ ਨਹੀਂ ਕੀਤਾ ਜਾ ਸਕਦਾ ਜਿੰਨਾ ਚਿਰ ਇਹਨੂੰ ਹਕੀਕਤ ਤੌਰ ਤੇ ਜ਼ਮੀਨ ਤੇ ਆ ਨਹੀਂ ਜਾਂਦਾ ਇਹਨਾਂ ਦਾ ਅਨਾਉਂਸਮੈਂਟ। ਕਿਉਂ? ਕਿਉਂਕਿ ਪਿਛਲੀ 23 ਵਾਲੇ 'ਚ ਵੀ ਇਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਮੁਰਗੀ ਦਾ ਵੀ ਮਿਲੂਗਾ, ਤੁਹਾਨੂੰ ਬੱਕਰੀ ਦਾ ਵੀ ਮਿਲੂਗਾ, ਤੇ ਉਹ ਮੁੜ ਕੇ ਕੱਖ ਵੀ ਨਹੀਂ ਲੱਭਾ ਲੋਕਾਂ ਨੂੰ। ਤੇ ਹੁਣ ਵੀ ਕਹਿੰਦੇ ਆ ਵੀ ਸਰਵੇ ਕਰਾਂਗੇ। ਇਹ ਸਰਵੇ ਐਂ ਹੀ ਰਹਿ ਜਾਂਦੇ ਆ।
ਸਰਵੇ ਕਿਸ ਗੱਲ ਦੇ ਕਰਨੇ ਆ? ਅੱਜ ਕੱਲ੍ਹ ਤਾਂ ਸਾਰਾ ਕੁਝ ਇੰਟਰਨੈਟ ਦੱਸਦਾ, ਇੱਥੇ ਕੋਠੀ ਪਈ ਹੋਈ ਆ, ਐਡੀ ਵੱਡੀ ਕੋਠੀ ਆ, ਇੱਥੇ ਛੋਟਾ ਮਕਾਨ ਹੈ। ਸਰਵੇ ਕਰਨ ਨੂੰ ਕਿੰਨਾ ਟਾਈਮ ਲੱਗਦਾ ਜੀ? ਉਸ ਏਰੀਆ ਦੇ ਵਿੱਚ ਪਤਾ ਨਹੀਂ ਪੈਂਦਾ ਪਿੰਡਾਂ ਦੇ ਵਿੱਚ ਕਿੰਨੇ ਮਕਾਨ ਢਹਿ ਗਏ ਨੇ। ਹੁਣ ਇਹਨਾਂ ਨੂੰ ਖੇਤ 'ਚ ਅੱਗ ਲੱਗੀ, ਉਹ ਇੱਕ ਖੇਤ ਦੇ ਵਿੱਚ ਤਾਂ ਨਜ਼ਰ ਇਹਨਾਂ ਨੂੰ ਇੰਟਰਨੈਟ ਦੱਸਦਾ ਇਹਨਾਂ ਦਾ, ਤੇ ਫਿਰ ਭਾਈ ਇਹਨਾਂ ਨੂੰ ਕੋਠੀ ਨਹੀਂ ਠੀਕ ਨਹੀਂ ਦੀਂਹਦੀ, ਇੰਟਰਨੈਟ ਰਾਹੀਂ ਕੋਠੀ ਦਾ ਪਤਾ ਨਹੀਂ ਪਿਆ, ਐ ਪਾਣੀ 'ਚ ਡੁੱਬੀ ਪਈ ਕੋਠੀ ਸੀਗੀ, ਇਸ ਏਰੀਏ 'ਚ ਡੈਮੇਜ ਹੋਈ ਹੈ। ਸੋ ਉਹਨਾਂ ਹੀ ਉੱਥੇ ਤੇ ਸਰਵੇ ਹੋਣਾ। ਸੋ ਉਹ ਕਲੀਅਰ ਕੱਟ ਹੈ ਵੀ ਇਹ ਬਿਲਕੁਲ ਸਰਕਾਰ ਨੇ ਆਪਣੇ ਸਿਰੋਂ ਲਾਹੁਣ ਲਈ ਗਲਾਵਾਂ ਵੀ ਕੱਲ੍ਹ ਨੂੰ ਕੋਈ ਆਇਆ ਪ੍ਰਧਾਨ ਮੰਤਰੀ ਕਹਿ ਜੂ, ਉਹ ਤੋਂ ਪਹਿਲਾਂ ਫਟਾਫਟ ਅਨਾਉਂਸਮੈਂਟ ਕਰ ਦਈਏ, ਦੇਣਾ ਲੈਣਾ ਕੱਖ ਨਹੀਂ, ਗੱਲਾਂ ਕਰਕੇ ਤੁਰ ਜਾਣਾ। ਹਾਲੇ ਵੀ ਮੁੱਖ ਮੰਤਰੀ ਇਹ ਕਹਿੰਦਾ ਸੀ ਪੈਸਾ ਜਿੱਥੋਂ ਮਰਜ਼ੀ ਅਰੇਂਜ ਕਰੀਏ, ਇਹਦਾ ਮਤਲਬ ਪੈਸੇ ਦਾ ਹਾਲੇ ਕੋਈ ਤਿਆਰੀ ਨਹੀਂ।
ਜੀ।
ਤਾਂ ਫਿਰ ਤੁਸੀਂ ਭਾਈ ਅਨਾਉਂਸਮੈਂਟ ਕਾਹਦੀ ਕਰਦੇ ਹੋ? ਸੋ ਇਹ ਬਿਲਕੁਲ ਹਵਾਈ ਗੱਲਾਂ ਨੇ, ਇਹ ਕੋਈ ਭਰੋਸੇਯੋਗ ਗੱਲ ਨਹੀਂ। ਹੁਣ ਤੱਕ ਇਹ ਸਰਕਾਰ ਫੇਲ ਹੋਈ ਆ, ਇਹ ਜ਼ੀਰੋ ਲੈਵਲ ਤੇ ਬੈਠੀ ਆ ਸਰਕਾਰ, ਇਹਨਾਂ ਦੇ ਪੱਲੇ ਕੱਖ ਨਹੀਂ। ਔਰ ਇਹ ਜਿਹੜੀ ਸਰਕਾਰ ਹੁਣ ਆ ਰਹੀ ਆ ਕੱਲ੍ਹ ਨੂੰ ਬੀਜੇਪੀ ਦੀ, ਇਹ ਸਰਕਾਰ ਨੇ ਵੀ ਹਾਲੇ ਤੱਕ ਕੇਵਲ ਗੇੜੀ ਮਾਰ ਸਰਕਾਰ, ਮੈਂ ਕਹੂੰਗਾ ਵੀ ਗੇੜੀ ਮਾਰ ਸਰਕਾਰ ਹੀ ਆ, ਹਾਲੇ ਤੱਕ ਅਨਾਉਂਸਮੈਂਟ ਉਹਨਾਂ ਵੱਲੋਂ ਵੀ ਕੋਈ ਨਹੀਂ ਹੋਈ ਜੀ।
ਅੱਛਾ, ਆਖਰੀ ਦੇ ਵਿੱਚ ਰਾਏ ਸਾਹਿਬ ਇੱਕ ਛੋਟਾ ਜਿਹਾ ਜਵਾਬ ਦੇ ਦਿਓ ਕਿ ਜੇਕਰ ਚੰਗੇ ਤਰੀਕੇ ਨਾਲ ਕਿਸਾਨਾਂ ਦੇ ਇਹ ਜਿਹੜੇ ਜ਼ਖਮ ਨੇ ਹੜ੍ਹਾਂ ਦੇ, ਇਹਨਾਂ ਦੇ ਉੱਪਰ ਮੱਲ੍ਹਮ ਸਰਕਾਰਾਂ ਨਹੀਂ ਲਾਉਂਦੀਆਂ, ਤਾਂ ਕੀ ਕਿਸਾਨ ਜਥੇਬੰਦੀਆਂ ਅੱਗੇ ਵਿਉਂਤਬੰਦੀ ਕਰ ਸਕਦੀਆਂ ਨੇ?
ਬਿਲਕੁਲ ਜੀ, ਅਸੀਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ 12 ਤਰੀਕ ਨੂੰ ਮੰਗ ਪੱਤਰ ਦੇਣੇ ਸਾਰੇ ਡੀਸੀ ਸਾਹਿਬਾਨਾਂ ਨੂੰ।
ਜੀ।
ਔਰ ਉਹਦੇ ਵਿੱਚ ਇਹੀ ਮੰਗ ਹੈ ਵੀ 1 ਕਰੋੜ ਰੁਪਈਆ ਦਿੱਤਾ ਜਾਵੇ ਜਿਹੜਾ ਮ੍ਰਿਤਕ ਘਰ ਦਾ ਕੋਈ ਹੈਗਾ, ਔਰ ਸਰਕਾਰੀ ਨੌਕਰੀ ਦਿੱਤੀ ਜਾਵੇ, 70,000 ਰੁਪਈਆ ਝੋਨੇ ਦਾ, 1 ਲੱਖ ਰੁਪਈਆ ਗੰਨੇ ਦਾ, ਔਰ ਪਸ਼ੂਆਂ ਲਈ 1.25 ਲੱਖ ਰੁਪਈਆ, ਔਰ ਜਿਹੜਾ ਮਕਾਨ ਹੈ ਉਹਦਾ ਫੌਰੀ ਤੌਰ ਤੇ ਹੁਣੇ ਜਾ ਕੇ ਸਰਵੇ ਕਰਕੇ ਤੁਰੰਤ ਤੇ ਉਹਦੇ ਨਾਲ ਲੱਗਦੇ ਉਹਦੇ ਵੀ ਪੈਸੇ ਰਿਲੀਜ਼ ਕੀਤੇ ਜਾਣ। ਲੋਕ ਉਹਨਾਂ 'ਚ ਤੰਬੂ ਲਾ ਕੇ ਥੋੜ੍ਹੀ ਬੈਠੇ ਰਹਿਣਗੇ, ਆਪਣਾ ਕੋਈ ਸਿਰ ਤੇ ਛੱਤ ਪਾਉਣ, ਸਰਕਾਰ ਪੈਸੇ ਦੇਵੇ। ਨਹੀਂ ਤਾਂ ਫਿਰ ਜਿੱਦਣ ਮਰ ਜਾ ਇੱਧਰੋਂ ਵਿਹਲੇ ਹੁੰਦੇ ਆ, ਪਾਣੀ ਥੋੜ੍ਹਾ ਜਿਹਾ ਠਹਿਰ ਜਾਏ, ਲੋਕਾਂ ਦੀ ਜ਼ਿੰਦਗੀ ਜਿਹੜੀ ਆ ਉਹ ਆਪ ਮੁਹਾਰੇ ਚੱਲਣ ਲੱਗ ਪਵੇ, ਜਨਜੀਵਨ ਚੱਲਣਾ ਸ਼ੁਰੂ ਹੋ ਜੇ, ਤੇ ਫੇਰ ਅਸੀਂ ਉਲੀਕਾਂਗੇ ਸਰਕਾਰ ਦੇ ਖਿਲਾਫ ਪ੍ਰੋਗਰਾਮ, ਫੇਰ ਨੱਕ 'ਚ ਦਮ ਕਰ ਦਿਆਂਗੇ ਸਰਕਾਰ ਦੇ, ਜੇ ਸਰਕਾਰ ਨੇ ਕੋਈ ਉਹਨਾਂ ਤੱਕ ਜਿਹੜੀ ਮਦਦ ਆ ਉਹ ਨਾ ਪਹੁੰਚਾਈ। ਤੇ ਜਿਹੜਾ ਆ 20,000 ਬਿਲਕੁਲ ਸਵੀਕਾਰ ਨਹੀਂ, 4 ਲੱਖ ਬਿਲਕੁਲ ਸਵੀਕਾਰ ਨਹੀਂ। ਸੋ ਇਹ ਸਰਕਾਰ ਇਹ ਤੇ ਮੁੜ ਕੇ ਵਿਚਾਰੇ ਤੇ ਇਹ ਮੁਆਵਜ਼ਾ ਵੀ ਵਧਾਵੇ, ਤੇ ਜਿਹੜਾ ਪਰ ਏਕੜ ਦਾ ਮੁਆਵਜ਼ਾ ਉਹ ਵੀ ਵਧਾਵੇ, ਤੇ ਜਿਹਦੇ ਘਰ ਡੈਥ ਹੋਈ ਆ ਉਹਦਾ ਵੀ ਵਧਾਵੇ।
ਜੀ, ਜੀ, ਬਹੁਤ ਸ਼ੁਕਰੀਆ ਰਾਏ ਸਾਹਿਬ ਜੁੜਨ ਦੇ ਲਈ, ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕਰਨ ਦੇ ਲਈ, ਤੇ ਉਮੀਦ ਕਰਦੇ ਹਾਂ ਕਿ ਸਰਕਾਰਾਂ ਜਿਹੜੀਆਂ ਨੇ ਉਹ ਜਾਗਣਗੀਆਂ ਤੇ ਸਮੇਂ ਸਿਰ ਜਿਹੜੇ ਇਹ ਹੜ੍ਹ ਪੀੜਤ ਨੇ ਉਹਨਾਂ ਦੇ ਜ਼ਖਮਾਂ ਤੇ ਮੱਲ੍ਹਮ ਜਿਹੜੀ ਹੈ ਉਹ ਜ਼ਰੂਰ ਲਾਉਣਗੀਆਂ। ਬਹੁਤ ਸ਼ੁਕਰੀਆ ਤਮਾਮ ਦਰਸ਼ਕਾਂ ਦਾ ਜੁੜਨ ਦੇ ਲਈ।